ਧੰਨ ਧੰਨ ਸ਼੍ਰੀ Guru Gobind Singh Ji ਮਹਾਰਾਜ ਦੀ ਸ਼ਖਸੀਅਤ ਦੀ ਜੇਕਰ ਦੁਨੀਆ ਦੀਆਂ ਸਾਰੀਆਂ ਨਿਆਮਤਾਵਾਂ, ਸਾਰੀਆਂ ਵਿਸ਼ੇਸ਼ਤਾਵਾਂ, ਸਾਰੇ ਗੁਣ ਇਕੱਠੇ ਕਰ ਲਈਏ ਤਾਂ ਵੀ ਵਡਿਆਈ ਕਰਨੀ ਔਖੀ ਹੀ ਨਹੀਂ, ਬਲਕਿ ਨਾਮੁਮਕਿਨ ਹੈ। ਉਹਨਾਂ ਦਾ ਬਹੁ ਪੱਖੀ ਜੀਵਨ ਨੂੰ ਸਮਝਣਾ ਕਿਸੇ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਕਿਸੇ ਇੱਕ ਸ਼ਖਸੀਅਤ ਵਿੱਚ ਇੰਨੇ ਸਾਰੇ ਗੁਣ ਇੱਕ ਅਸੰਭਵ ਜਿਹੀ ਗੱਲ ਲੱਗਦੀ ਹੈ। ਇਤਨੀ ਛੋਟੀ ਉਮਰ ਵਿੱਚ ਇੰਨੇ ਮਹਾਨ ਕੰਮ ਕਰ ਜਾਣੇ ਕਿਸੇ ਇਨਸਾਨ ਦੇ ਵੱਸ ਵਿੱਚ ਨਹੀਂ ਹੁੰਦੇ। ਅਸੀਂ ਉਹਨਾਂ ਨੂੰ ਰੱਬ ਨਾ ਕਹੀਏ ਤਾਂ ਕੀ ਕਹੀਏ? ਇੱਥੇ ਸਾਧੂ ਟੀ.ਐਲ. ਵਾਸਵਾਨੀ ਨੇ Guru Gobind Singh Ji ਮਹਾਰਾਜ ਦੀ ਸਮੁੱਚੀ ਸ਼ਖਸੀਅਤ ਨੂੰ ਇੱਕ ਸੱਤ ਰੰਗੀ ਪੀਂਘ ਨਾਲ ਤੁਲਨਾ ਦਿੰਦੇ ਹਨ। ਉਹ ਲਿਖਦੇ ਹਨ, Guru Gobind Singh Ji ਵਿੱਚ ਪਹਿਲੇ ਹੋਏ ਸਾਰੇ ਪੈਗੰਬਰਾਂ ਦੇ ਗੁਣ ਸਨ। ਗੁਰੂ ਨਾਨਕ ਸਾਹਿਬ ਦੀ ਮਿੱਠਤ ਨੀਵੀਂ, ਈਸਾ ਤੇ ਮਾਸੂਮੀਅਤ, ਬੁੱਧ ਦਾ ਆਤਮ ਗਿਆਨ, ਹਜ਼ਰਤ ਮੁਹੰਮਦ ਵਾਲਾ ਕੋਸ਼, ਕ੍ਰਿਸ਼ਨ ਵਾਲਾ ਜਲੋ, ਰਾਮ ਵਰਗਾ ਮਰਿਆਦਾ ਪੁਰਸ਼ੋਤਮ ਤੇ ਕਿਤਨਾ ਕੁਝ ਹੋਰ ਜੋ ਬਿਆਨ ਅਸੀਂ ਨਹੀਂ ਕਰ ਸਕਦੇ, ਚਾਹੇ ਅਸੀਂ ਸਾਰੀ ਉਮਰ ਹੀ ਬਿਆਨ ਕਰਦੇ ਰਹੀਏ ਤਾਂ। Guru Gobind Singh Ji ਧਾਰਮਿਕ ਗੱਦੀ ਤੇ ਬੈਠੇ ਰੂਹਾਨੀ ਰਹਿਬਰ, ਤਖਤ ਤੇ ਬੈਠੇ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਮੈਦਾਨੇ ਜੰਗ ਵਿੱਚ ਮਹਾਯੋਧਾ ਤੇ ਸੰਗਤ ਵਿੱਚ ਬੈਠੇ ਫਕੀਰ ਸਨ। ਚਾਹੇ ਉਹਨਾਂ ਨੇ ਸ਼ਾਹੀ ਠਾਠ-ਬਾਠ ਵੀ ਰੱਖੇ, ਪਰ ਦਿਲੋਂ ਦਿਮਾਗ ਤੋਂ ਉਹ ਹਮੇਸ਼ਾ ਫਕੀਰ ਹੀ ਰਹੇ। ਸ਼ਾਇਦ ਇਸ ਲਈ ਉਹਨਾਂ ਨੂੰ ਬਾਦਸ਼ਾਹ ਦਰਵੇਸ਼ ਕਿਹਾ ਜਾਂਦਾ ਹੈ। ਉਹਨਾਂ ਨੇ ਇਨਸਾਨੀਅਤ ਦੇ ਹਰ ਪੱਖ ਨੂੰ ਇਸ ਢੰਗ ਨਾਲ ਸਵਾਰਿਆ, ਸਜਾਇਆ ਤੇ ਵਿਕਸਿਤ ਕੀਤਾ ਕਿ ਦੇਖਣ, ਸੁਣਨ ਤੇ ਪੇਖਣ ਵਾਲੇ ਹੈਰਾਨ ਰਹਿ ਜਾਂਦੇ ਹਨ। ਉਹਨਾਂ ਦਾ ਉੱਚਾ ਲੰਬਾ ਕੱਦ, ਨੂਰਾਨੀ ਚਿਹਰਾ, ਅੱਖਾਂ ਵਿੱਚ ਅਜਿਹੀ ਚਮਕ ਸੀ ਕਿ ਲੋਕਾਂ ਦੀਆਂ ਅੱਖਾਂ ਚੁੰਧਿਆ ਜਾਂਦੀਆਂ ਸਨ। ਕਮਾਲ ਦੇ ਘੋੜਸਵਾਰ, ਖੁੱਲ੍ਹੀ ਕੁਦਰਤ ਦੇ ਸ਼ੌਕੀਨ, ਦਰਬਾਰ ਵਿੱਚ ਆਉਂਦੇ ਤਾਂ ਕੀਮਤੀ ਲਿਬਾਸ, ਅਸਤਰ ਸ਼ਸਤਰ ਸਜਾ ਕੇ, ਬਾਦਸ਼ਾਹਾਂ ਵਾਂਗ ਕਲਗੀ ਲਗਾ ਕੇ, ਸ਼ਿਕਾਰ ਤੇ ਜਾਣਾ ਹੋਵੇ ਤਾਂ ਸੁੰਦਰ ਤੇਜ਼ ਤਰਾਰ ਘੋੜੇ ਦੀ ਸਵਾਰੀ ਕਰਦੇ, ਖੱਬੇ ਹੱਥ ਵਿੱਚ ਬਾਜ ਤੇ ਉੱਡਦੀਆਂ ਡੋਰਾਂ ਹੁੰਦੀਆਂ ਤੇ ਨਾਲ ਘੋੜ ਸਵਾਰ ਸਨ। ਉਹ ਇੱਕ ਮਹਾਨ ਜਰਨੈਲ, ਉੱਚ ਕੋਟੀ ਦੇ ਵਿਦਵਾਨ, ਅਜ਼ੀਮ ਸਾਹਿਤਕਾਰ, ਗੁਰਬਾਣੀ ਸੰਗੀਤ ਦੇ ਰਸੀਏ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ, ਭਗਤੀ ਤੇ ਸ਼ਕਤੀ ਦੇ ਮੁਜੱਸਮੇ, ਮਰਦੇ ਮੈਦਾਨ, ਸ਼ਸਤਰ ਤੇ ਸ਼ਸਤਰ ਦੇ ਧਨੀ, ਸੰਤ ਸਿਪਾਹੀ ਸਾਹਿਬ ਤੇ ਕਮਾਲ ਮਰਦ ਅਗੰਬੜੇ, ਦੁਸ਼ਟ ਦਮਨ ਸ਼ਾਸਕ, ਸਿਦਕ, ਸਬਰ, ਦ੍ਰਿੜਤਾ ਤੇ ਚੜ੍ਹਦੀ ਕਲਾ ਦੇ ਮਾਲਕ, ਆਦਰਸ਼ ਗ੍ਰਸਤੀ, ਚੰਗੇ ਪੁੱਤਰ, ਪਿਆਰੇ ਪਿਤਾ ਤੇ ਨੇਕ ਪਤੀ। ਇਸ ਤੋਂ ਵੱਧ ਮੇਰੇ ਲਫ਼ਜ਼ ਖਤਮ ਹੋ ਜਾਂਦੇ ਹਨ, ਕਲਮ ਜਵਾਬ ਦੇ ਜਾਂਦੀ ਹੈ। ਇੱਥੇ ਉਹ ਇੱਕ ਨਿਡਰ, ਬਹਾਦਰ, ਨਾ ਡਰਨਾ ਨਾ ਡਰਾਣਾ ਦੀ ਸੋਚ ਰੱਖਦੇ ਸੀ, ਚਾਹੇ ਉਹ ਪਹਾੜੀ ਰਾਜੇ ਹੋਣ ਜਾਂ ਮੁਗਲ ਹਕੂਮਤ ਦੇ ਹੁਕਮਰਾਨ। ਜ਼ੁਲਮ ਤੇ ਜ਼ਬਰ ਨਾਲ ਸਮਝੌਤਾ ਕਰਨ ਤੇ ਉਹ ਹਰਗਿਜ਼ ਕਾਇਲ ਨਹੀਂ ਸਨ। ਹਕੀਮ ਆਲਾ ਯਾਰ ਖਾਨ ਜੋਗੀ ਆਪ ਜੀ ਬਾਰੇ ਇਉਂ ਬਿਆਨ ਕਰਦੇ ਹਨ: ਇਨਸਾਨ ਕਰੇ ਜੋ ਜ਼ਮਾਨਾ ਦੋਜ਼ਖੀ ਹੈ, ਕਹਿ ਦੇ ਗੋਬਿੰਦ ਕਾ ਸਾਨੀ ਨਹੀਂ ਹੈ, ਕਰਤਾਰ ਜੋ ਸੌਗੰਧ ਵਾ ਨਾਨਕ ਵੀ ਕਸਮ ਹੈ। ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ ਹੈ, ਹਰ ਚੰਦ ਮੇਰੇ ਹਾਥ ਮੇਂ ਪੁਰ ਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਵਸਫ ਕਹਾਂ ਤਾਬੇ ਏ ਰਕਮ ਹੈ। ਇੱਕ ਆਂਖ ਸੇ ਕੀਆ ਬੁਲਬੁਲਾ ਕੁਲ ਬਹਿਰ ਕੋ ਦੇਖੋ, ਸਾਗਰ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੋ। ਸੂਫੀ ਕਿਬਰਿਆ ਖਾਨ ਨੇ ਆਪਣੇ ਅੰਦਾਜ਼ ਵਿੱਚ ਲਿਖਿਆ, ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ, ਜੋ ਤੂਨੇ ਉਪਕਾਰ ਕੀਏ, ਇੱਕ ਖਾਲਸ Khalsa ਪੰਥ ਸਜਾ, ਜਾਤੋਂ ਕਾ ਭੇਦ ਨਿਕਾਲ ਦੀਏ, ਉਸ ਮੁਲਕ ਵਤਨ ਕੀ ਖਿਦਮਤ ਮੇਂ ਕਹੀਂ ਬਾਪ ਦਿਆ ਕਹੀਂ ਲਾਲ ਦੀਏ। ਜੇਕਰ ਉਹਨਾਂ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਕਿਸੇ ਇੱਕ ਜਗ੍ਹਾ ਤੇ ਦੇਖਣੀਆਂ ਹੋਣ ਤਾਂ ਉਹ ਹੈ ਗੰਜਨਾਮਾ, ਜਿਸ ਵਿੱਚ ਭਾਈ ਨੰਦ ਲਾਲ ਜੀ ਉਹਨਾਂ ਦੇ 52 ਕਵੀਆਂ ਵਿੱਚੋਂ ਇੱਕ ਸੀ, ਦੇ ਸ਼ੇਅਰ ਹਨ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ Guru Gobind Singh Ji ਦੀ ਸ਼ਖਸੀਅਤ ਅਤ ਸੱਦ ਨੂੰ ਰੋਸ਼ਨ ਕਰਨ ਵਾਲੀਆਂ ਨੌ ਮਸ਼ਾਲਾਂ ਦਾ ਨਜ਼ਾਰਾ ਦਰਸਾਉਣ ਵਾਲੀ ਤੇ ਝੂਠ ਅਤੇ ਕੁਸਤ ਦੀ ਰਾਤ ਦੇ ਹਨੇਰੇ ਨੂੰ ਦੂਰ ਕਰਨ ਵਾਲੀ ਹੈ। ਉਹਨਾਂ ਦੀਆਂ 200 ਤੋਂ ਵੱਧ ਸਿਫਤਾਂ ਬਿਆਨ ਕਰਦਿਆਂ ਆਖਿਰ ਲਾਜਵਾਬ ਹੋ ਕੇ ਬਸ ਇਹੋ ਕਹਿ ਸਕਦਾ ਹਾਂ ਕਿ ਤੇਰੇ ਚਰਨਾਂ ਤੇ ਸਿਰ ਰੱਖਾਂ ਤਾਂ ਮੇਰੀ ਜਾਨ ਨਿਕਲ ਜਾਏ। ਉਹ ਗੁਰੂ ਸਾਹਿਬ ਜੀ ਦੀ ਇੱਕ ਇੱਕ ਸਿਫਤ ਦਾ ਇਤਨਾ ਦੀਵਾਨਾ ਸੀ ਕਿ ਉਹਨਾਂ ਤੋਂ ਬਿਨਾਂ ਕੁਝ ਹੋਰ ਉਸ ਨੂੰ ਦਿਸਦਾ ਜਾਂ ਸੁੱਝਦਾ ਨਹੀਂ ਸੀ। ਤੇ Guru Gobind Singh Ji ਮਹਾਰਾਜ, ਇੱਥੇ ਤੁਹਾਨੂੰ ਦੱਸ ਦਈਏ ਕਿ Guru Gobind Singh Ji ਮਹਾਰਾਜ ਵੀ ਭਾਈ ਨੰਦ ਲਾਲ ਜੀ ਨੂੰ ਬਹੁਤ ਪਿਆਰ ਕਰਦੇ ਸਨ। ਕਿਸੇ ਵਕਤ ਉਹ ਔਰੰਗਜ਼ੇਬ ਦੇ ਪੁੱਤਰ ਮੁਆਜ਼ਮ ਬਹਾਦਰ ਸ਼ਾਹ ਨੂੰ ਫਾਰਸੀ ਪੜ੍ਹਾਉਂਦਾ ਸੀ। ਨੰਦ ਲਾਲ ਪਹਿਲਾਂ ਔਰੰਗਜ਼ੇਬ ਦੇ ਬੱਚਿਆਂ ਨੂੰ ਫਾਰਸੀ ਪੜ੍ਹਾਇਆ ਕਰਦਾ ਸੀ। ਇਹ ਫਾਰਸੀ ਦਾ ਬਹੁਤ ਵੱਡਾ ਵਿਦਵਾਨ ਸੀ। ਫਾਰਸੀ ਦੀ ਚਿੱਠੀ ਅਤੇ ਤਰਜਮਾ ਕਰਨ ਲਈ ਇੱਕ ਵਾਰੀ ਉਹ ਔਰੰਗਜ਼ੇਬ ਦੇ ਦਰਬਾਰ ਵਿੱਚ ਗਿਆ। ਉਸ ਨੇ ਚਿੱਠੀ ਦਾ ਤਰਜਮਾ ਇਤਨੇ ਸੋਹਣੇ ਢੰਗ ਨਾਲ ਕੀਤਾ ਕਿ ਔਰੰਗਜ਼ੇਬ ਨੇ ਕੰਨਾਂ ਨੂੰ ਹੱਥ ਲਗਾਏ। ਦਰਬਾਰੀਆਂ ਤੋਂ ਇਸ ਦਾ ਨਾਂ ਪੁੱਛਿਆ। ਜਦ ਔਰੰਗਜ਼ੇਬ ਨੂੰ ਪਤਾ ਚੱਲਿਆ ਕਿ ਇਹ ਹਿੰਦੂ ਹੈ ਤਾਂ ਉਸਨੇ ਦਰਬਾਰੀਆਂ ਨੂੰ ਹਦਾਇਤ ਦਿੱਤੀ ਕਿ ਜਾਂ ਤਾਂ ਇਸ ਨੂੰ ਦੀਨੇ ਇਸਲਾਮ ਵਿੱਚ ਲੈ ਲਓ ਜਾਂ ਇਸ ਦਾ ਕਤਲ ਕਰ ਦਿਓ। ਉਸ ਕੋਲੋਂ ਬਰਦਾਸ਼ਤ ਨਹੀਂ ਹੋਇਆ ਕਿ ਇਤਨਾ ਕਾਬਿਲ ਇਨਸਾਨ ਕਿਸੇ ਦੂਸਰੇ ਮਜ਼ਹਬ ਦੀ ਸ਼ਾਨ ਹੋਵੇ। ਇਹ ਗੱਲ ਔਰੰਗਜ਼ੇਬ ਦੇ ਬੇਟੇ ਤੱਕ ਵੀ ਪਹੁੰਚ ਗਈ। ਉਸ ਨੇ ਨੰਦ ਲਾਲ ਨੂੰ ਦੱਸਿਆ। ਨੰਦ ਲਾਲ ਘਬਰਾ ਗਿਆ ਤੇ ਪੁੱਛਣ ਲੱਗਾ ਕਿ ਮੈਨੂੰ ਆਪਣੀ ਜਾਨ ਤੇ ਧਰਮ ਦੋਨੋਂ ਪਿਆਰੇ ਹਨ, ਐਸੀ ਕਿਹੜੀ ਥਾਂ ਹੈ ਜਿੱਥੇ ਮੈਂ ਦੋਨਾਂ ਨੂੰ ਬਚਾ ਸਕਾਂ? ਤਾਂ ਔਰੰਗਜ਼ੇਬ ਦੇ ਪੁੱਤਰ ਨੇ ਕਿਹਾ ਕਿ ਜੇ ਤੂੰ ਆਪਣੀ ਜਾਨ ਤੇ ਧਰਮ ਦੀ ਸਲਾਮਤੀ ਚਾਹੁੰਦਾ ਹੈ ਤਾਂ ਅਨੰਦਪੁਰ ਚਲਾ ਜਾ। ਨੰਦ ਲਾਲ ਰਾਤੋਂ ਰਾਤ ਆਪਣੇ ਮੁਸਲਮਾਨ ਪ੍ਰਬੰਧਕ ਤੇ ਅਨੁਯਾਈ ਦੀ ਮਦਦ ਨਾਲ ਆਗਰੇ ਦੇ ਕਿਲੇ ਤੋਂ ਬਚ ਕੇ ਨਿਕਲ ਗਿਆ ਤੇ ਅਨੰਦਪੁਰ ਸਾਹਿਬ ਜਾ ਪੁੱਜਾ। ਗੁਰੂ ਸਾਹਿਬ ਇਸ ਦੀ ਵਿਦਵਤਾ ਦੇਖ ਕੇ ਬੜੇ ਖੁਸ਼ ਹੋਏ, ਪਰ ਕਿਤੇ ਹੰਕਾਰ ਨਾ ਹੋ ਜਾਵੇ ਇਸ ਲਈ ਇਸ ਨੂੰ ਲੰਗਰ ਦੇ ਭਾਂਡੇ ਮਾਂਜਣ ਲਾ ਦਿੱਤਾ। ਨੰਦ ਲਾਲ ਨੂੰ ਇਹ ਸੇਵਾ ਚੰਗੀ ਨਾ ਲੱਗੀ। ਬੜਾ ਹੈਰਾਨ ਹੋ ਕੇ ਸੋਚਣ ਲੱਗਾ ਕਿ ਇਹਨਾਂ ਨੂੰ ਤਾਂ ਮੈਨੂੰ ਕਵਿਤਾ ਜਾਂ ਕੁਝ ਲਿਖਿਆ ਸੁਣਾਉਣ ਵਾਸਤੇ ਕਹਿਣਾ ਚਾਹੀਦਾ ਸੀ, ਭਾਂਡੇ ਮਾਂਜਣ ਤੇ ਲਗਾ ਦਿੱਤਾ। ਖੈਰ, ਹੁਕਮ ਤਾਂ ਮੰਨਣਾ ਹੀ ਪੈਣਾ ਸੀ। ਖੈਰ, ਭਾਂਡੇ ਮਾਂਜਦਿਆਂ ਮਾਂਜਦਿਆਂ ਮਨ ਦਾ ਹੰਕਾਰ ਵੀ ਹੌਲੀ ਹੌਲੀ ਸਾਫ਼ ਹੋ ਗਿਆ। ਜਿਸ ਤਰ੍ਹਾਂ ਉਹ ਭਾਂਡੇ ਨੰਦ ਲਾਲ ਧੋਈ ਗਿਆ, ਉਸੇ ਤਰ੍ਹਾਂ ਉਸਦੇ ਮਨ ਦਾ ਜੋ ਹੰਕਾਰ ਸੀ ਨਾ, ਉਹ ਸੇਵਾ ਭਾਵਨਾ ਵਿੱਚ ਬਦਲ ਗਿਆ, ਧੋਤਾ ਗਿਆ। ਕੁਝ ਚਿਰ ਮਗਰੋਂ ਲੰਗਰ ਦੀ ਸ਼ਾਖ ਦਾ ਮੁਖੀ ਬਣਾ ਦਿੱਤਾ ਗਿਆ। ਇੱਕ ਦਿਨ ਗੁਰੂ ਸਾਹਿਬਾਨ ਨੇ ਲੰਗਰ ਦੇ ਪ੍ਰਬੰਧ ਦਾ ਨਿਰੀਖਣ ਕਰਨ ਤੇ ਸੋਚਿਆ, ਭੇਸ ਬਦਲ ਕੇ ਸਭ ਲੰਗਰ ਖਾਨਿਆਂ ਵਿੱਚ ਗਏ ਤੇ ਕਿਹਾ, ਮੈਂ 2 ਦਿਨਾਂ ਦਾ ਭੁੱਖਾ ਹਾਂ, ਬੜੀ ਦੂਰੋਂ ਚੱਲ ਕੇ ਆਇਆ ਹਾਂ, ਭੁੱਖ ਲੱਗੀ ਹੈ ਤਾਂ ਕੁਝ ਖਾਣ ਨੂੰ ਦਿਓ। ਲੰਗਰ ਦਾ ਵਕਤ ਨਹੀਂ ਸੀ। ਹਰ ਇੱਕ ਮੁਖੀਏ ਨੇ ਕਹਿ ਦਿੱਤਾ ਕਿ ਅਜੇ ਲੰਗਰ ਦਾ ਵਕਤ ਨਹੀਂ ਹੋਇਆ, ਲੰਗਰ ਤਿਆਰ ਨਹੀਂ ਹੈ, ਕੁਝ ਚਿਰ ਬਾਅਦ ਵਿੱਚ ਆਣਾ ਹੈ। ਫਿਰ ਭਾਈ ਨੰਦ ਲਾਲ ਨੇ ਲੰਗਰ ਵਿੱਚ ਗਏ ਤਾਂ ਬੋਲੇ, ਮੈਂ ਬੜੀ ਦੂਰੋਂ ਚੱਲ ਕੇ ਆਇਆ ਹਾਂ, ਥੱਕਿਆ ਹੋਇਆ ਹਾਂ, 2 ਦਿਨ ਤੋਂ ਕੁਝ ਖਾਧਾ ਨਹੀਂ ਹੈ, ਕੁਝ ਖਾਣ ਨੂੰ ਹੈ ਤਾਂ ਦਿਓ। ਨੰਦ ਲਾਲ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਮੰਜੇ ਤੇ ਬਿਠਾਇਆ। ਥਕਾਨ ਉਤਾਰਨ ਲਈ ਗਰਮ ਪਾਣੀ ਨਾਲ ਉਹਨਾਂ ਦੇ ਪੈਰ ਧੋਤੇ ਤੇ ਬੋਲੇ, ਤੁਸੀਂ ਥੋੜਾ ਆਰਾਮ ਕਰੋ, ਮੈਂ ਹੁਣੇ ਕੁਝ ਨਾ ਕੁਝ ਜਲਦੀ ਜਲਦੀ ਬਣਾ ਕੇ ਲਿਆਉਂਦਾ ਹਾਂ। ਜੋ ਕੁਝ ਬਣਿਆ ਲੈ ਕੇ ਆਏ, ਬੜੇ ਪਿਆਰ ਸਤਿਕਾਰ ਨਾਲ ਖਵਾਇਆ। ਗੁਰੂ ਸਾਹਿਬਾਨ ਨੇ ਆਪਣੀ ਚਿਹਰੇ ਤੋਂ ਬਾਅਦ ਤੋਂ ਚਾਦਰ ਲਾਹੀ ਤੇ ਕਹਿਣ ਲੱਗੇ, ਮੈਂ ਬਹੁਤ ਖੁਸ਼ ਹਾਂ ਨੰਦ ਲਾਲ, ਕੁਝ ਮੰਗ ਲੈ। ਨੰਦ ਲਾਲ ਨੇ ਕਿਹਾ, ਮੰਗਿਆ ਬਸ ਆਪਣੇ ਚਰਨਾਂ ਵਿੱਚ ਥਾਂ ਦਿਓ ਗੁਰੂ ਜੀ, ਇਸ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ। ਹੁਣ ਇੱਥੇ ਇਹ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਧੰਨ ਧੰਨ ਸ਼੍ਰੀ Guru Gobind Singh Ji ਮਹਾਰਾਜ ਬਚਪਨ ਤੋਂ ਹੀ ਚੋਜੀ ਸਨ, ਬਚਪਨ ਤੋਂ ਹੀ ਚੋਜੀ ਕੰਮ ਕਰਦੇ ਰਹੇ। ਉਹਨਾਂ ਦੇ ਕੌਤਕ ਬਹੁਤ ਹੀ ਨਿਆਰੇ ਸਨ। ਉਹਨਾਂ ਨੂੰ ਜਰਾ ਵੀ ਹੰਕਾਰ ਨਹੀਂ ਭਾਉਂਦਾ ਸੀਗਾ। ਜਿਹੜਾ ਉਹਨਾਂ ਦੀ ਰਜ਼ਾ ਵਿੱਚ ਰਹਿੰਦਾ ਸੀ ਜਾਂ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਸੀ ਤਾਂ ਉਹ ਉਸ ਦਾ ਪਿਆਰਾ ਸੀ। ਇੱਕ ਵਾਰੀ ਗੁਰੂ ਸਾਹਿਬ ਜੀ ਨੰਦ ਲਾਲ ਤੇ ਕੁਝ ਹੋਰ ਸਿੱਖਾਂ ਨਾਲ ਸੈਰ ਕਰਨ ਜਾ ਰਹੇ ਸਨ। ਰਸਤੇ ਵਿੱਚੋਂ ਉਹਨਾਂ ਨੇ ਇੱਕ ਪੱਥਰ ਚੁੱਕਿਆ, ਨਦੀ ਵਿੱਚ ਸੁੱਟਿਆ ਤੇ ਸਿੱਖਾਂ ਤੋਂ ਪੁੱਛਣ ਲੱਗੇ ਕਿ ਇਹ ਪੱਥਰ ਕਿਉਂ ਡੁੱਬਿਆ ਹੈ? ਸਿੱਖਾਂ ਨੇ ਕਿਹਾ ਕਿ ਪੱਥਰ ਭਾਰੀ ਹੁੰਦਾ ਹੈ, ਇਸ ਲਈ ਪਾਣੀ ਵਿੱਚ ਡੁੱਬ ਗਿਆ ਹੈ। ਥੋੜੀ ਦੂਰ ਜਾ ਕੇ ਫਿਰ ਇੱਕ ਹੋਰ ਪੱਥਰ ਚੁੱਕਿਆ ਤੇ ਨਦੀ ਵਿੱਚ ਸੁੱਟਿਆ। ਫਿਰ ਉਹੀ ਸਵਾਲ, ਤੀਸਰੀ ਵਾਰੀ ਫਿਰ ਪੱਥਰ ਸੁੱਟਿਆ ਤੇ ਉਹੀ ਸਵਾਲ, ਪੱਥਰ ਡੁੱਬਿਆ ਕਿਉਂ ਹੈ? ਵਾਰ-ਵਾਰ ਇੱਕੋ ਸਵਾਲ। ਤੇ ਇੱਕ ਸਿੱਖ ਨੇ ਥੋੜੇ ਖਿਝ ਕੇ ਕਿਹਾ, ਪਾਤਸ਼ਾਹ ਕੀ ਕਰਦੇ ਹੋ? ਪੱਥਰ ਚੁੱਕਦੇ ਹੋ, ਸੁੱਟਦੇ ਹੋ ਤਾਂ ਮੁੜ ਮੁੜ ਕੇ ਉਹੀ ਸਵਾਲ ਕਰਦੇ ਹੋ। ਤੁਹਾਨੂੰ ਵੀ ਪਤਾ ਹੈ ਕਿ ਪੱਥਰ ਭਾਰੀ ਹੈ, ਇਸ ਲਈ ਡੁੱਬ ਗਿਆ ਹੈ। ਚੌਥੀ ਵਾਰ ਫਿਰ ਪੱਥਰ ਨਦੀ ਵਿੱਚ ਸੁੱਟਿਆ ਤੇ ਸਵਾਲ ਕੀਤਾ, ਨੰਦ ਲਾਲ, ਪੱਥਰ ਡੁੱਬਿਆ ਕਿਉਂ ਹੈ? ਇਸ ਵਾਰੀ ਸਿੱਖਾਂ ਨੂੰ ਨਹੀਂ, ਨੰਦ ਲਾਲ ਤੋਂ ਪੁੱਛਦੇ ਹਨ। ਨੰਦ ਲਾਲ ਚੁੱਪ। ਫਿਰ ਕਿਹਾ, ਨੰਦ ਲਾਲ, ਮੈਂ ਤੇਰੇ ਕੋਲੋਂ ਪੁੱਛ ਰਿਹਾ ਹਾਂ, ਪੱਥਰ ਡੁੱਬਿਆ ਕਿਉਂ ਹੈ? ਨੰਦ ਲਾਲ ਦੇ ਅੱਖਾਂ ਵਿੱਚ ਹੰਝੂ ਸੀ, ਕਹਿਣ ਲੱਗਾ, ਪਾਤਸ਼ਾਹ, ਨਾ ਮੈਂ ਪਾਣੀ ਦੇਖਿਆ, ਨਾ ਮੈਂ ਪੱਥਰ ਦੇਖਿਆ, ਮੈਨੂੰ ਤਾਂ ਬਸ ਇਤਨਾ ਪਤਾ ਹੈ ਕਿ ਜੋ ਤੇਰੇ ਹੱਥੋਂ ਛੁਟਕ ਗਿਆ ਉਹ ਡੁੱਬ ਗਿਆ। ਦੇਖੋ ਕਿੰਨਾ ਸੋਹਣਾ ਜਵਾਬ ਭਾਈ ਨੰਦ ਲਾਲ ਨੇ ਦਿੱਤਾ। ਇਸੇ ਕਰਕੇ ਹੀ ਉਹ ਗੁਰੂ ਦੇ ਪਿਆਰੇ ਸਨ। ਇਤਨੀ ਸ਼ਰਧਾ ਤੇ ਪਿਆਰ ਸੀ ਉਸ ਦਾ ਗੁਰੂ ਸਾਹਿਬ ਨਾਲ। ਨੰਦ ਲਾਲ ਦਾ ਜਵਾਬ ਸੁਣ ਕੇ ਗੁਰੂ ਸਾਹਿਬ ਨੇ ਕੁਝ ਮੰਗਣ ਲਈ ਕਿਹਾ ਤਾਂ ਉਸ ਦਾ ਜਵਾਬ ਸੀ, ਮੈਂ ਕੀ ਮੰਗਾਂ, ਤੁਹਾਡੇ ਚਿਹਰੇ ਵਿੱਚੋਂ ਮੈਨੂੰ ਸਾਰੀ ਕਾਇਨਾਤ ਦੇ ਦਰਸ਼ਨ ਹੁੰਦੇ ਹਨ ਤੇ ਕੇਸਾਂ ਵਿੱਚ ਲੋਕ ਪਰਲੋਕ ਦੇ। ਇਸ ਤੋਂ ਵੱਧ ਮੈਨੂੰ ਕੀ ਚਾਹੀਦਾ ਹੈ? ਜਦ ਗੁਰੂ ਸਾਹਿਬਾਨ ਨੇ ਫਿਰ ਵੀ ਮੰਗਣ ਲਈ ਕਿਹਾ ਤਾਂ ਨੰਦ ਲਾਲ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਕਿ ਬਸ ਮੇਰੀ ਇੱਕ ਮੰਗ ਹੈ ਕਿ ਜਦੋਂ ਮੈਂ ਮਰਾਂ ਤਾਂ ਮੇਰੇ ਤਨ ਦੀ ਸੁਆਹ ਤੁਹਾਡੇ ਚਰਨਾਂ ਤੋਂ ਸਿਵਾ ਕਿਸੇ ਹੋਰ ਦੇ ਪੈਰਾਂ ਨੂੰ ਨਾ ਲੱਗੇ। ਇਸ ਤੋਂ ਬਾਅਦ ਉਹ ਗੁਰੂ ਤੋਂ ਕਦੇ ਵਿਛੜਿਆ ਨਹੀਂ ਤਦ ਤੱਕ ਜਦ ਤੱਕ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਨ ਸਮੇਂ ਉਸ ਨੂੰ ਖੁਦ ਵਾਪਸ ਨਹੀਂ ਭੇਜਿਆ। ਵਿਛੜਨ ਵੇਲੇ ਨੰਦ ਲਾਲ ਦੇ ਅੱਖਾਂ ਵਿੱਚ ਅੱਥਰੂ ਸਨ। ਕਹਿਣ ਲੱਗਾ ਕਿ ਪਾਤਸ਼ਾਹ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਅੰਮ੍ਰਿਤ ਬਾਟੇ ਦੀ ਪਹੁਲ ਲੈ ਕੇ ਸਿੰਘ ਸਜਾਂ, ਹੋਰ ਕੁਝ ਨਹੀਂ ਤਾਂ ਨਹੀਂ ਆਪਣੇ ਪਿਆਰੇ ਦੇ ਖੇਮੇ ਦੇ ਬਾਹਰ ਖੜ੍ਹਾ ਹੋ ਕੇ ਪਹਿਰਾ ਦਿਆਂ, ਤਾਂ ਗੁਰੂ ਸਾਹਿਬ ਨੇ ਉਸ ਦੇ ਹੱਥ ਕਲਮ ਪਕੜਾ ਦਿੱਤੀ ਤੇ ਕਹਿਣ ਲੱਗੇ, ਸੂਰੇ ਦੀ ਤਲਵਾਰ ਵਾਂਗ ਚੱਲੇ, ਤੇਗ ਵਾਲੀਆਂ ਤੇ ਤੇਗ ਵਾਹੁਣੀ ਤੇ ਤੁਸੀਂ ਕਲਮ। ਇਸ ਇੱਕ ਸਿਪਾਹੀ ਦੀਆਂ ਬਾਹਾਂ ਨਾਲੋਂ ਵੱਧ ਤਾਕਤ ਇਸ ਕਲਮ ਵਿੱਚ ਹੈ। ਇਹ ਨੇਕੀ, ਧਰਮ ਤੇ ਸਿਮਰਨ ਤੇ ਸ਼ੁਭ ਸ਼ੁਭ ਅਚਰਨ ਸਿਖਾਵੇ, ਇਹੀ ਤੁਹਾਡੇ ਵਾਸਤੇ ਹੁਕਮ ਹੈ। ਗੁਰੂ ਸਾਹਿਬ ਵੱਲੋਂ ਉਸ ਨੂੰ ਮੁਲਤਾਨ ਵਾਪਸ ਜਾਣ ਦੀ ਆਗਿਆ ਹੋਈ। ਨੰਦ ਲਾਲ ਦੀ ਕਲਮ ਵਿੱਚੋਂ ਨਿਕਲੀਆਂ ਗੁਰੂ ਸਾਹਿਬ ਬਾਰੇ ਕੁਝ ਸਤਰਾਂ ਇਸ ਤਰ੍ਹਾਂ ਹਨ, ਜਿਹੜੀਆਂ ਕਿ ਬਹੁਤ ਸੋਹਣੀਆਂ ਹਨ ਉਹਨਾਂ ਦੀ ਸ਼ਾਨ ਵਿੱਚ। ਨਾਸਰੋ ਮਨਜੂਰ ਗੁਰੂ ਗੋਬਿੰਦ ਸਿੰਘ, ਏਜਦੀ ਮਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਮਨਜ਼ੂਰ ਗੁਰੂ ਗੋਬਿੰਦ ਸਿੰਘ, ਜਮਲਾ ਫੈਜ਼ੀਲੂਰ ਗੁਰੂ ਗੋਬਿੰਦ ਸਿੰਘ, ਹੱਕ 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 ਆਗਾ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਖਾਲਸੇ ਬੇਦੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। Guru Gobind Singh Ji ਹਿੰਦੁਸਤਾਨ ਦੀ ਇੱਕ ਮਹਾਨ ਸ਼ਖਸੀਅਤ ਸਨ। ਉਹਨਾਂ ਦਾ ਇਨਸਾਨੀਅਤ ਨਾਲ ਪਿਆਰ ਦਾ ਜਜ਼ਬਾ, ਉੱਚਾ ਤੇ ਸੁੱਚਾ ਜੀਵਨ ਕਿਸੇ ਪੈਗੰਬਰ ਨਾਲੋਂ ਘੱਟ ਨਹੀਂ ਸੀ। ਜਿੱਥੇ ਉਹਨਾਂ ਵਿੱਚ ਸੰਤਾਂ ਵਾਲੇ ਗੁਣ ਸਨ, ਉੱਥੇ ਉਹ ਇੱਕ ਸਮਾਜ ਸੁਧਾਰਕ, ਕੌਮੀ ਉਸਰੀਏ ਅਤੇ ਮਹਾਨ ਫੌਜੀ ਜਰਨੈਲ ਵੀ ਸਨ। ਨਿਡਰ ਤੇ ਲੋਭ ਲਾਲਚ ਤੋਂ ਕਿਤੇ ਉੱਪਰ ਉਹਨਾਂ ਨੇ ਸਿਮਰਨ ਵੀ ਕੀਤਾ ਤੇ ਜੰਗ ਵੀ। ਜ਼ਰ, ਜ਼ੋਰ ਜਾਂ ਜ਼ਮੀਨ ਲਈ ਨਹੀਂ, ਨਾ ਕਿਸੇ ਨੂੰ ਦੁੱਖ ਪਹੁੰਚਾਉਣ ਲਈ, ਸਗੋਂ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਨ ਤੇ ਜ਼ੋਰ ਜ਼ਬਰ ਦਾ ਟਾਕਰਾ ਕਰਨ ਲਈ। ਉਹਨਾਂ ਨੇ ਕਿਸੇ ਦੀ ਦੌਲਤ ਲੁੱਟੀ, ਨਾ ਜ਼ਮੀਨ ਜਾਇਦਾਦ ਤੇ ਕਬਜ਼ਾ ਕੀਤਾ, ਨਾ ਕਿਸੇ ਦੀ ਬਹੂ ਬੇਟੀ ਨੂੰ ਬੇਆਬਰੂ ਕੀਤਾ ਤੇ ਕਰਵਾਇਆ, ਨਾ ਕਿਸੇ ਨੂੰ ਕੈਦ ਕੀਤਾ, ਨਾ ਅੰਗ ਵੱਢੇ, ਨਾ ਸੂਲੀ ਤੇ ਚੜਾਇਆ। ਉਹ ਲੜੇ ਤਾਂ ਸਿਰਫ ਅਸੂਲਾਂ ਵਾਸਤੇ, ਹੱਕ ਤੇ ਸੱਚ ਦੀ ਰਾਖੀ ਕਰਨ ਵਾਸਤੇ, ਉਹ ਵੀ ਤਦ ਜਦੋਂ ਬਾਕੀ ਸਾਰੇ ਸ਼ਾਂਤਮਈ ਢੰਗ ਫੇਲ ਹੋ ਚੁੱਕੇ ਸਨ। ਉਹਨਾਂ ਦੀਆਂ ਕੁਰਬਾਨੀਆਂ ਦਾ ਕੋਈ ਅੰਤ ਨਹੀਂ ਹੈ। 9 ਸਾਲ ਦੀ ਉਮਰ ਵਿੱਚ ਪਿਤਾ ਨੂੰ ਤਿਲਕ ਤੇ ਜੰਜੂ ਦੀ ਰੱਖਿਆ ਵਾਸਤੇ ਕੁਰਬਾਨ ਕੀਤਾ, ਜਿਸ ਵਿੱਚ ਨਾ ਕਿਸੇ ਗੁਰੂ ਨੂੰ ਵਿਸ਼ਵਾਸ ਸੀ ਤੇ ਨਾ ਹੀ ਸਤਕਾਰ।
ਸਿਰਫ 42 ਸਾਲ ਦੀ ਉਮਰ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਆਰੰਭ ਕੀਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਕ੍ਰਾਂਤੀਕਾਰੀ ਸਿਧਾਂਤਾਂ ਨੂੰ ਸਿਖਰ ਤੇ ਪਹੁੰਚਾਇਆ, ਜਿਸ ਲਈ ਉਹਨਾਂ ਨੇ ਆਪਣੇ ਸਰਬੰਸ ਤੇ ਅਨੇਕਾਂ ਪਿਆਰੇ ਸਿੱਖਾਂ ਦੀ ਕੁਰਬਾਨੀ ਦਿੱਤੀ। ਉਹਨਾਂ ਦਾ ਹੌਸਲਾ ਵੀ ਕਮਾਲ ਦਾ ਸੀ ਕਿ ਇਤਨਾ ਕੁਝ ਵਾਪਰ ਗਿਆ, ਪਰ ਫਿਰ ਵੀ ਚੜ੍ਹਦੀ ਕਲਾ ਵਿੱਚ ਰਹਿ ਕੇ ਰੱਬ ਦਾ ਸ਼ੁਕਰ ਮਨਾਉਂਦੇ ਰਹੇ। ਚਮਕੌਰ ਦੀ ਜੰਗ ਵਿੱਚ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਸ਼ਹਾਦਤ ਲਈ ਤੋਰਨਾ, ਆਪਣੇ ਅੱਖੀਂ ਸ਼ਹੀਦ ਹੁੰਦਿਆਂ ਵੇਖ ਕੇ ਇੱਕ ਹੰਝੂ ਕੇਰੇ ਬਿਨਾਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਨਾ। ਦੋ ਪੁੱਤਰ ਸਰਬੰਸ ਦੀਆਂ ਨੀਹਾਂ ਵਿੱਚ ਚਿਣਵਾ ਦਿੱਤੇ ਗਏ ਸੀ ਤੇ ਸਿਤਮ ਜਫਾ ਕਹਿਰ ਦਾ ਮੁਕਾਬਲਾ ਪਿਆਰ ਤੇ ਸਿਦਕ ਨਾਲ ਕਰਨਾ, ਇਹ ਕੋਈ ਆਮ ਗੱਲ ਨਹੀਂ। ਪੁੱਤਰ ਵੀ ਜਿਨ੍ਹਾਂ ਨੇ ਇਤਨੀ ਮਾਸੂਮ ਉਮਰ ਵਿੱਚ ਸ਼ਹਾਦਤ ਦੇ ਕੇ ਜਾਹੋ ਜਲਾਲ ਨਾਲ ਨਾ ਕੇਵਲ ਸਿੱਖ ਇਤਿਹਾਸ ਰੌਸ਼ਨ ਕੀਤਾ, ਬਲਕਿ ਸ਼ਹੀਦੀ ਦੀ ਇੱਕ ਐਸੀ ਮਿਸਾਲ ਕਾਇਮ ਕੀਤੀ ਜੋ ਦੁਨੀਆ ਦੇ ਇਤਿਹਾਸ ਨਾਲੋਂ ਵੱਖਰੀ ਹੈ। ਜਿਤਨੇ ਖਿਤਾਬ Guru Gobind Singh Ji ਨੂੰ ਮਿਲੇ ਹਨ, ਸ਼ਾਇਦ ਹੀ ਕਿਸੇ ਮਹਾਂਪੁਰਸ਼ ਨੂੰ ਮਿਲੇ। ਉਹਨਾਂ ਨੂੰ ਸ਼ਹੀਦ ਪਿਤਾ ਦਾ ਪੁੱਤਰ ਤੇ ਸ਼ਹੀਦ ਪੁੱਤਰਾਂ ਦਾ ਪਿਤਾ ਬਣਨ ਦਾ ਮਾਣ ਮਿਲਿਆ। ਉਹਨਾਂ ਦਾ ਸਾਰਾ ਜੀਵਨ ਦੇਸ਼ ਤੇ ਕੌਮ ਲਈ ਕੁਰਬਾਨੀਆਂ ਕਰਦੇ ਬੀਤਿਆ, ਖਾਸ ਕਰਕੇ ਪੋਹ ਦੇ ਉਹ 7 ਦਿਨ ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ, ਦਿਲ ਕੰਬ ਉੱਠਦਾ ਹੈ। ਚਾਰ ਪੁੱਤਰ, ਤਿੰਨ ਪਿਆਰੇ ਤੇ 500 ਤੋਂ ਵੱਧ ਸੰਤ ਸਿਪਾਹੀ ਜੋ ਉਹਨਾਂ ਨੂੰ ਪੁੱਤਰਾਂ ਤੋਂ ਵੱਧ ਪਿਆਰੇ ਸੀ, ਸ਼ਹੀਦ ਹੋਏ। ਬੜੀ ਹੈਰਾਨੀ ਦੀ ਗੱਲ ਹੈ ਕਿ ਜਿਨ੍ਹਾਂ ਦੇ ਤਿਲਕ ਜੰਜੂ ਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਜਾਨ ਕੁਰਬਾਨ ਕੀਤੀ, ਉਹਨਾਂ ਹਿੰਦੂਆਂ ਨੇ ਹੀ ਪਹਿਲਾਂ ਤੇ ਕਈ ਲਗਾਤਾਰ ਹਮਲੇ Guru Gobind Singh Ji ਤੇ ਕੀਤੇ। ਨਾ ਕਾਮਯਾਬ ਹੋਣ ਤੇ ਮੁਗਲ ਹਕੂਮਤ ਨੂੰ ਵੀ ਆਪਣੇ ਨਾਲ ਗੰਢ ਲਿਆ। ਉਹਨਾਂ ਦੀ ਗੁਰੂ ਘਰ ਨਾਲ ਦੁਸ਼ਮਣੀ ਨੇ ਭਾਰਤ ਦੀ ਬਦਕਿਸਮਤੀ ਨੂੰ ਹੋਰ ਲੰਬੇਰਾ ਕਰ ਦਿੱਤਾ। ਸਰ ਰਣਵੀਰ, ਐਡੀਟਰ ਮਿਲਾਪ, ਲਿਖਦੇ ਹਨ ਇੱਥੇ, ਇਤਿਹਾਸ ਦੀ ਸਭ ਤੋਂ ਵਧੇਰੇ ਦੁਖਾਂਤਰ ਗੱਲ ਇਹ ਹੈ ਕਿ ਜਿਨ੍ਹਾਂ ਹਿੰਦੂਆਂ ਦੀ ਖਾਤਰ ਗੁਰੂ ਤੇਗ ਬਹਾਦਰ ਸ਼ਹੀਦ ਹੋਏ, ਜਿਨ੍ਹਾਂ ਨੂੰ ਜਗਾਉਣ ਤੇ ਸ਼ਕਤੀਸ਼ਾਲੀ ਬਣਾਉਣ ਲਈ Guru Gobind Singh Ji ਨੇ ਆਪਣਾ ਸਰਬੰਸ ਵਾਰ ਦਿੱਤਾ, ਆਪਣਾ ਜੀਵਨ ਨਿਛਾਵਰ ਕਰ ਦਿੱਤਾ, ਪਹਿਲਾ ਹਮਲਾ ਉਹਨਾਂ ਨੇ ਕੀਤਾ ਤੇ ਕਈ ਵਾਰ ਦੁਹਰਾਇਆ। ਚਾਹੇ ਹਮੇਸ਼ਾ ਹੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਪਰ ਹਿੰਦੂ ਤੇ ਮੁਸਲਮਾਨਾਂ ਵਿੱਚੋਂ ਅਜਿਹੇ ਵੀ ਨੇਕ ਦਿਲ ਇਨਸਾਨ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਪੀਰ, ਮੁਰਸ਼ਦ, ਭਗਵਾਨ ਦੇ ਉੱਚ ਦੇ ਪੀਰ, ਸੰਤ, ਭਗਤ ਤੇ ਗੁਰੂ ਸਮਝ ਕੇ ਉਹਨਾਂ ਲਈ ਹਰ ਕੁਰਬਾਨੀ ਦੇਣ ਲਈ ਤਿਆਰ ਬਰ ਤਿਆਰ ਰਹੇ। ਇਸ ਧਰਮ ਯੁੱਧ ਵਿੱਚ ਅਨੇਕਾਂ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਨੇ ਸਾਂਝਾ ਖੂਨ ਡੋਲ੍ਹਿਆ, ਜਿਵੇਂ ਕਿ ਪੀਰ ਬੁੱਧੂ ਸ਼ਾਹ, ਮਹੰਤ ਕਿਰਪਾਲ, ਨਬੀ ਸਿੰਘ ਤੇ ਗਨੀ ਸਿੰਘ ਕਾਜੀ ਪੀਰ ਮੁਹੰਮਦ, ਭਾਈ ਮੋਤੀ ਲਾਲ ਮਹਿਰਾ, ਨਵਾਬ ਮਲੇਰਕੋਟਲਾ ਤੇ ਹੋਰ ਬਹੁਤ ਸਾਰੇ ਹਿੰਦੂ ਤੇ ਮੁਸਲਮਾਨ। ਇੱਕ ਪਾਸੇ ਉਹ ਪਠਾਨ ਸਨ ਜੋ ਲਾਲਚ ਦੀ ਖਾਤਰ ਗੁਰੂ ਸਾਹਿਬਾਨ ਨੂੰ ਜਿੰਦਾ ਪਕੜਨ ਲਈ ਪਿੱਛਾ ਕਰ ਰਹੇ ਸਨ ਤੇ ਦੂਜੇ ਪਾਸੇ ਗਨੀ ਖਾਨ ਤੇ ਨਬੀ ਖਾਨ ਵਰਗੇ ਪਠਾਨ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਐਸੀ ਜਗ੍ਹਾ ਤੇ ਪਹੁੰਚਾਇਆ ਜਿੱਥੇ ਉਹਨਾਂ ਦੀ ਜ਼ਿੰਦਗੀ ਲਈ ਕੋਈ ਖਤਰਾ ਨਹੀਂ ਸੀ। ਕਾਜੀ ਪੀਰ ਮੁਹੰਮਦ, ਜੋ ਇੱਕ ਵਕਤ ਗੁਰੂ ਸਾਹਿਬਾਨ ਨੂੰ ਪੜ੍ਹਾਉਂਦਾ ਸੀ, ਨੇ ਜਗ੍ਹਾ ਜਗ੍ਹਾ ਲਈ ਲੱਗੀ ਨਾਕਾਬੰਦੀ ਤੇ ਸ਼ਾਹੀ ਕਮਾਂਡਰਾਂ ਨੂੰ ਇਹ ਕਹਿ ਕੇ ਤਸੱਲੀ ਕਰਵਾਈ ਕਿ ਉਹ ਉੱਚ ਦੇ ਪੀਰਾਂ ਦੇ ਪੀਰ ਹਨ, ਅੱਲਾ ਪਿਆਰਿਆਂ ਨੂੰ ਰੋਕਣਾ ਗੁਨਾਹ ਹੈ। ਇਹ ਹੀ ਸੀ ਇਹਨਾਂ ਦਾ ਪਿਆਰ ਤੇ ਸਤਿਕਾਰ ਗੁਰੂ ਸਾਹਿਬਾਨ ਵਾਸਤੇ। ਇੱਕ ਪਾਸੇ ਗੁਰੂ ਸਾਹਿਬ ਦੇ ਪੁੱਤਰਾਂ ਨੂੰ ਸਰਹਿੰਦ ਦੀਆਂ ਨੀਹਾਂ ਵਿੱਚ ਸ਼ਹੀਦ ਕਰਾਉਣ ਵਾਲੇ ਗੰਗੂ ਬ੍ਰਾਹਮਣ ਤੇ ਸੁੱਚਾ ਨੰਦ ਵਰਗੇ ਹਿੰਦੂ ਵੀ ਸਨ ਤੇ ਦੂਜੇ ਪਾਸੇ ਮੋਤੀ ਲਾਲ ਮਹਿਰਾ ਤੇ ਟੋਡਰਮੱਲ ਵਰਗੇ ਨੇਕ ਦਿਲ ਇਨਸਾਨ, ਜਿਨ੍ਹਾਂ ਨੇ ਕੈਦਖਾਨੇ ਵਿੱਚ ਸਾਰਾ ਖਤਰਾ ਝੇਲ ਕੇ ਬੱਚਿਆਂ ਨੂੰ ਦੁੱਧ ਪਹੁੰਚਾਇਆ ਤੇ ਆਪਣਾ ਸਭ ਕੁਝ ਵੇਚ ਕੇ ਸੰਸਕਾਰ ਦੀ ਜਗ੍ਹਾ ਮੋਹਰਾਂ ਵਿਛਾ ਕੇ ਖਰੀਦੀ। ਦੀਨਾ ਪਿੰਡ ਦੇ ਚੌਧਰੀ ਲੱਖ ਕੀਰਾ ਦੇ ਹਵਾਲੇ ਸ਼ਮਸ਼ੀਰਾਂ ਨੂੰ ਜਦੋਂ ਸਰਹੰਦ ਦੇ ਨਵਾਬ ਨੇ ਗੁਰੂ ਗੋਬਿੰਦ ਸਿੰਘ ਨੂੰ ਉਸ ਹਵਾਲੇ ਕਰਨ ਦਾ ਹੁਕਮ ਦਿੱਤਾ ਤਾਂ ਉਹਨਾਂ ਦਾ ਜਵਾਬ ਸੀ ਕਿ ਗੁਰੂ ਸਾਹਿਬ ਸਾਡੇ ਪੀਰ ਹਨ, ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ, ਇਹਨਾਂ ਨੂੰ ਤੁਹਾਡੇ ਹਵਾਲੇ ਹਰਗਿਜ਼ ਨਹੀਂ ਕਰਾਂਗੇ। ਇੱਥੇ ਇਹ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਇੱਕ ਲੰਬੀ ਚਿੱਠੀ ਲਿਖੀ, ਜਿਸ ਨੂੰ ਜ਼ਫਰਨਾਮਾ ਕਿਹਾ ਜਾਂਦਾ ਹੈ। ਜਦ ਸਿੱਖਾਂ ਨੇ ਭਾਈ ਕਨ੍ਹਈਏ ਦੀ ਸ਼ਿਕਾਇਤ ਗੁਰੂ ਸਾਹਿਬ ਨੂੰ ਕੀਤੀ ਤਾਂ ਅਸੀਂ ਜੰਗ ਵਿੱਚ ਜੂਝ ਕੇ ਦੁਸ਼ਮਣ ਮਾਰਦੇ ਹਾਂ ਤਾਂ ਜ਼ਖਮੀ ਕਰਦੇ ਹਾਂ ਤਾਂ ਦੁਸ਼ਮਣਾਂ ਨੂੰ ਪਾਣੀ ਪਿਲਾ ਕੇ ਜਿਵਾਲਦਾ ਹੈ। ਤਾਂ ਭਾਈ ਕਨ੍ਹਈਏ ਕੋਲੋਂ ਪੁੱਛਿਆ ਗਿਆ, ਉਸ ਦਾ ਉੱਤਰ ਸੀ, ਪਾਤਸ਼ਾਹ, ਮੈਨੂੰ ਤਾਂ ਕੋਈ ਦੁਸ਼ਮਣ ਨਜ਼ਰ ਨਹੀਂ ਆਉਂਦਾ, ਹਰ ਇੱਕ ਵਿੱਚ ਤੁਹਾਡਾ ਹੀ ਰੂਪ ਨਜ਼ਰ ਆਉਂਦਾ ਹੈ। ਤਾਂ ਗੁਰੂ ਸਾਹਿਬਾਨ ਨੇ ਉਸ ਨੂੰ ਮਰਹਮ ਦੀ ਡੱਬੀ ਦਿੱਤੀ ਤੇ ਪਾਣੀ ਪਿਲਾਉਣ ਦੇ ਨਾਲ ਮਰਹਮ ਪੱਟੀ ਕਰਨ ਦੀ ਵੀ ਹਦਾਇਤ ਦਿੱਤੀ। ਉਹਨਾਂ ਨੂੰ ਵੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਉਹ ਤਾਂ ਸਭ ਦਾ ਭਲਾ ਮੰਗਦੇ ਰਹੇ। ਉਹਨਾਂ ਦਾ ਟੱਕਰ ਜ਼ੁਲਮ ਨਾਲ ਸੀ, ਕਿਸੇ ਇਨਸਾਨ ਨਾਲ ਨਹੀਂ ਸੀ। ਗੁਰੂ ਸਾਹਿਬਾਨ ਦਾ ਇੱਕ ਤੀਰ 496 ਪਾਉਂਡ, ਮਤਲਬ ਕਿ ਹਰ ਤੀਰ ਨਾਲ ਤੋਲਾ, ਅੱਧਾ ਤੋਲਾ ਸੋਨਾ ਲੱਗਾ ਹੁੰਦਾ ਸੀ, ਸਿਰਫ ਇਸ ਕਰਕੇ ਕਿ ਅਗਰ ਕੋਈ ਬੈਰੀ ਜ਼ਖਮੀ ਹੋ ਜਾਵੇ, ਉਸ ਕੋਲ ਪੈਸੇ ਨਾ ਹੋਣ ਤਾਂ ਸੋਨਾ ਵੇਚ ਕੇ ਇਲਾਜ ਕਰਵਾ ਲਵੇ ਔਰ ਅਗਰ ਉਸ ਦੀ ਮੌਤ ਹੋ ਜਾਵੇ ਤਾਂ ਉਸ ਲਈ ਕਫਨ ਦਫਨ ਦਾ ਇੰਤਜ਼ਾਮ ਹੋ ਸਕੇ। ਵੈਰੀਆਂ ਜਾਂ ਵੈਰੀਆਂ ਦੇ ਪਰਿਵਾਰ ਬਾਰੇ, ਉਹਨਾਂ ਦੀ ਜ਼ਖਮੀ ਜਾਂ ਮੌਤ ਹਾਲਤ ਬਾਰੇ ਸੋਚਣਾ ਤੇ ਉਹਨਾਂ ਲਈ ਕਫਨ ਦਫਨ ਦਾ ਇੰਤਜ਼ਾਮ ਕਰਨਾ, ਇਤਨੀ ਡੂੰਘੀ ਤੇ ਉੱਚੀ ਸੋਚ ਕਿਸੇ ਆਮ ਇਨਸਾਨ ਦੀ ਕਿੱਥੇ ਹੋ ਸਕਦੀ ਹੈ? ਇੱਕ ਕਿਸੇ ਫੌਜੀ ਜਰਨੈਲ ਦੀ ਨਹੀਂ ਹੋ ਸਕਦੀ, ਕਿਸੇ ਦਰਵੇਸ਼ ਫਕੀਰ ਜਾਂ ਰਹਿਬਰ ਦੀ ਹੀ ਹੋ ਸਕਦੀ ਹੈ। ਗੁਰੂ ਸਾਹਿਬਾਨ ਨੇ 14 ਲੜਾਈਆਂ ਲੜੀਆਂ ਤੇ ਜਿੱਤੀਆਂ ਵੀ, ਪਰ ਕਦੀ ਕਿਸੇ ਨਾਲ ਆਪ ਕਿਸੇ ਤੇ ਹਮਲਾ ਨਹੀਂ ਕੀਤਾ। ਉਹਨਾਂ ਦੇ ਜੰਗੀ ਅਸੂਲ ਵੀ ਦੁਨੀਆ ਤੋਂ ਵੱਖ ਸਨ। ਕਿਸੇ ਤੇ ਪਹਿਲੇ ਹੱਲਾ ਨਹੀਂ ਬੋਲਿਆ। ਪਹਿਲੀ ਵਾਰ ਨਹੀਂ, ਭਗੌੜੇ ਦਾ ਪਿੱਛਾ ਨਹੀਂ ਕੀਤਾ। ਉਹਨਾਂ ਦਾ ਕਿਸੇ ਨਾਲ ਦੁਸ਼ਮਣੀ ਜਾਂ ਫਿਰ ਵਿਰੋਧ ਨਹੀਂ ਸੀ। ਰਾਜਿਆਂ ਮਹਾਰਾਜਿਆਂ ਨੇ ਹਮਲੇ ਵੀ ਕੀਤੇ ਤਾਂ ਲੋੜ ਵੇਲੇ ਮਾਫੀਆਂ ਮੰਗੀਆਂ। ਔਰੰਗਜ਼ੇਬ ਨੇ ਅੰਤਾਂ ਦੇ ਜ਼ੁਲਮ ਕੀਤੇ ਤੇ ਕਰਵਾਏ, ਪਰ ਜਦ ਉਸ ਨੂੰ ਅਹਿਸਾਸ ਹੋਇਆ ਤੇ ਆਪਣੀ ਭੁੱਲ ਬਖਸ਼ਾਉਣ ਲਈ ਗੁਰੂ ਸਾਹਿਬ ਨੂੰ ਮਿੰਨਤਾਂ ਤਰਲਿਆਂ ਨਾਲ ਸੱਦਿਆ ਤੇ ਗੁਰੂ ਸਾਹਿਬ ਸਭ ਕੁਝ ਭੁਲਾ ਕੇ ਜਾਣ ਲਈ ਤਿਆਰ ਹੋ ਗਏ। ਜੇਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੱਥੇ ਅਸੀਂ ਜਿੰਨੀ ਮਰਜ਼ੀ ਸਿਫਤ ਸਲਾਹ ਕਰੀਏ, ਅਸੀਂ ਨਹੀਂ ਕਰ ਸਕਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੱਬੀ ਰੂਪ ਸਨ, ਸਤਿਗੁਰੂ ਆਪ ਬਿਰਾਜਮਾਨ ਹੋਏ ਸਨ ਧਰਤੀ ਤੇ। ਅੱਜ ਵੀ ਜੇਕਰ ਅਸੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੱਚੇ ਦਿਲੋਂ ਅਰਦਾਸ ਕਰੀਏ ਤੇ ਸਾਡੇ ਨਾਲ ਹਾਜ਼ਰ ਨਾਜ਼ਰ ਹੁੰਦੇ ਹਨ। ਆਖਰੀ ਬਚਨਾਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਅਸੀਂ ਹਮੇਸ਼ਾ ਹਜ਼ੂਰ ਸਾਹਿਬ ਵਿਖੇ ਹਾਜ਼ਰ ਨਾਜ਼ਰ ਰਹਾਂਗੇ। ਪਰ ਇੱਥੇ ਇਹੋ ਹੀ ਗੱਲ ਨਹੀਂ ਕਿ ਉਹ ਹਜ਼ੂਰ ਸਾਹਿਬ ਹੀ ਹਨ। ਆਪਾਂ ਕਿਤੇ ਵੀ ਦੇਸ਼ ਵਿਦੇਸ਼ ਕਿਸੇ ਵੀ ਜਗ੍ਹਾ ਕਿਤੇ ਵੀ ਦੁੱਖ ਵਿੱਚ, ਤਕਲੀਫ 'ਚ, ਸੁੱਖ 'ਚ ਗੁਰੂ ਜੀ ਨੂੰ ਯਾਦ ਕਰੀਏ ਤਾਂ ਸਾਡੇ ਅੰਗ ਸੰਗ ਹੋ ਕੇ ਸਹਾਈ ਹੁੰਦੇ ਹਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।